Punjab reporter ਵੇਖ ਰਹੇ ਸਾਰੇ ਦਰਸ਼ਕਾਂ ਦਾ ਨਿੱਘਾ ਸਵਾਗਤ। ਅੱਜ ਦੇ ਐਪੀਸੋਡ ਦੇ ਵਿੱਚ ਚਰਚਾ ਹੋਏਗੀ ਪੰਜਾਬ ਦੀ ਰਾਜਨੀਤੀ ਨੂੰ ਲੈ ਕੇ, ਜਿਹੜੀ ਹੈਂਡ ਗ੍ਰੇਨੇਡ ਪੋਲਿਟਿਕਸ ਨੂੰ ਲੈ ਕੇ ਭਖੀ ਹੋਈ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ, ਪੰਜਾਬ ਦੇ ਵਿੱਚ ਲੀਡਰ ਆਫ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਇਹ ਦਾਅਵਾ ਕੀਤਾ ਸੀ ਕਿ ਪੰਜਾਬ ਦੇ ਵਿੱਚ ਪੰਜਾਹ ਤੇ ਵੱਧ ਬੰਮ ਆਏ ਸੀ ਤੇ ਉਹਨਾਂ ਦੇ ਇਸ ਬਿਆਨ ਤੇ ਬਾਅਦ ਨਾ ਕੇਵਲ ਪੋਲਿਟਿਕਸ ਭਖਣੇ ਲੱਗੀ, ਬਲਕਿ ਰੂਲਿੰਗ ਆਮ ਆਦਮੀ ਪਾਰਟੀ ਨੇ ਉਹਨਾਂ ਦੇ ਖਿਲਾਫ ਇੱਕ ਮਾਮਲਾ ਦਰਜ ਕਰ ਲਿਆ ਤੇ ਛੇ ਘੰਟੇ ਤੱਕ ਉਹਨਾਂ ਦੀ ਪੁੱਛਗਿੱਛ ਹੋਈ, ਪੁੱਛਗਿੱਛ ਹੋਈ ਤੇ ਉਹ ਕੋਸ਼ਿਸ਼ ਕੀਤੀ ਗਈ ਉਹਨਾਂ ਤੇ ਇਹ ਜਾਣਨੇ ਦੀ ਕਿ ਜੇ ਬੰਮ ਪੰਜਾਬ ਦੇ ਵਿੱਚ ਆਏ ਨੇ, ਕਿਸ ਰਾਹ ਤੇ ਚੱਲ ਕੇ ਆਏ ਨੇ, ਕਿੱਥੇ ਗਏ, ਕਿੱਥੇ ਰੱਖੇ ਹੋਏ ਨੇ ਤੇ ਕਿਹੜੇ ਕਿਹੜੇ ਲੋਕੀ ਇਹਨਾਂ ਬੰਬਾਂ ਦੀ ਜਿਹੜੀ ਸਾਜ਼ਿਸ਼ ਹੈ ਉਸ ਦੇ ਵਿੱਚ ਸ਼ਾਮਿਲ ਨੇ। ਖੈਰ, ਇੱਕ ਪਾਸੇ ਕਾਂਗਰਸ ਤੇ ਹੁਣ ਸ਼੍ਰੋਮਣੀ ਅਕਾਲੀ ਦਲ ਕਾਂਗਰਸ ਦੀ ਹਮਾਇਤ ਦੇ ਵਿੱਚ ਆ ਗਈ ਹੈ ਤੇ ਹੁਣ ਆਮ ਆਦਮੀ ਪਾਰਟੀ ਦੀ ਜਿਹੜੀ ਰੂਲਿੰਗ ਗਵਰਨਮੈਂਟ ਹੈ ਉਸ ਦੇ ਲੀਡਰ ਵੀ ਆਗੇ ਆ ਗਏ ਨੇ ਤੇ ਕਾਊਂਟਰ ਅਟੈਕ ਸ਼ੁਰੂ ਹੋ ਗਏ ਨੇ। ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਤੇ ਕੈਬਨਿਟ ਮਿਨਿਸਟਰ ਅਮਨ ਅਰੋੜਾ ਨੇ ਹੁਣ ਇੱਕ ਪ੍ਰੈਸ ਕਾਨਫਰੰਸ ਕਰਕੇ ਪ੍ਰਤਾਪ ਸਿੰਘ ਬਾਜਵਾ ਤੇ ਸਵਾਲ ਪੁੱਛ ਲਏ ਕਿ ਜੇ ਤੁਹਾਡੇ ਕੋਲ ਪਤਾ ਸੀ, ਕਿ ਤੁਹਾਡੇ ਕੋਲ ਜਾਣਕਾਰੀ ਸੀ ਕਿ ਪੰਜਾਬ ਦੇ ਵਿੱਚ ਬੰਮ ਆਏ ਨੇ, ਤੇ ਇਹ ਬੰਮ ਕਿੱਥੇ ਪੜੇ ਨੇ ਤੇ ਕਿਹੜਾ ਬੰਦਾ ਉਹਨਾਂ ਨੂੰ ਲੈ ਕੇ ਆਇਆ, ਉਸ ਦੀ ਜਾਣਕਾਰੀ ਪੁਲਿਸ ਨੂੰ ਦੇਣੀ ਚਾਹੀਦੀ ਸੀ, ਕਿਉਂਕਿ ਤੁਸੀਂ ਲੀਡਰ ਆਫ ਆਪੋਜੀਸ਼ਨ ਹੋ। ਤੁਹਾਡੇ ਬਿਆਨ ਨੂੰ ਲੈ ਕੇ ਪੰਜਾਬ ਦੇ ਵਿੱਚ ਖੌਫ ਦਾ ਮਾਹੌਲ ਹੈ ਤੇ ਇਹ ਜਿਹੜੀ ਅਫਵਾਹ ਤੁਹਾਡੇ ਵੱਲੋਂ ਫੈਲਾਈ ਗਈ ਇਹ ਕਾਬਿਲੇ ਨਾ ਕਾਬਿਲੇ ਬਰਦਾਸ਼ਤ ਹੈ, ਉਸ ਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ। ਜੇ ਤੁਸੀਂ ਇਹ ਇਨਫੋਰਮੇਸ਼ਨ ਸ਼ੇਅਰ ਕਰਨਾ ਚਾਹੁੰਦੇ ਹੋ ਤਾਂ ਫਿਰ ਗੱਲ ਅੱਗੇ ਵੱਧ ਸਕਦੀ ਹੈ। ਫਿਲਹਾਲ ਹੁਣ ਅਮਨ ਅਰੋੜਾ ਹੋਰਾਂ ਥੋੜ੍ਹਾ ਜਿਹਾ ਪਰਸਨਲ ਵੀ ਹੋ ਗਏ, ਉਹਨਾਂ ਨੇ ਪ੍ਰਤਾਪ ਸਿੰਘ ਬਾਜਵਾ ਤੇ ਕੁਝ ਪਰਸਨਲ ਅਟੈਕ ਵੀ ਲਾਏ ਤੇ ਉਸ ਦਾ ਰਿਐਕਸ਼ਨ ਨਾ ਕੇਵਲ ਕਾਂਗਰਸ ਦੇ ਵੱਲੋਂ ਬਲਕਿ ਜਿਹੜੀ ਆਪੋਜੀਸ਼ਨ ਹੈ, ਦੂਜੀ ਆਪੋਜੀਸ਼ਨ ਪਾਰਟੀ ਹੈ ਸ਼੍ਰੋਮਣੀ ਅਕਾਲੀ, ਉਹਨਾਂ ਨੇ ਵੀ ਉਹਦੀ ਨਖੇਧੀ ਕੀਤੀ।
ਵੀ ਪੰਨੂ ਦੀ ਜਿਹੜੀ ਇਨਫੋਰਮੇਸ਼ਨ ਹੈ ਤੇ ਇਹੀ ਬਾਜਵਾ ਸਾਹਿਬ ਕਹਿ ਰਹੇ ਹੈ। ਸੋ ਪੰਨੂ ਇਹ ਵੀ ਕਹਿ ਰਿਹਾ ਕਿ ਮੈਂ ਇਲੈਕਸ਼ਨਾਂ 'ਚ ਤੁਹਾਨੂੰ ਸਰਕਾਰ ਬਣਾਉਣ ਨੂੰ ਵੀਹ ਮਿਲੀਅਨ ਦਿੱਤਾ ਹੈ। ਸੋ ਜ਼ਰਾ ਇਹਦੇ ਬਾਰੇ ਵੀ ਫੇਰ ਅਮਨ ਅਰੋੜਾ ਜੀ, ਮੈਂ ਤੁਹਾਡੇ ਤੋਂ ਉਮੀਦ ਨਹੀਂ ਕਰਦਾ ਸੀ ਕਿ ਤੁਸੀਂ ਤੁਸੀਂ ਕਿਹਾ ਕਿ ਬਾਜਵਾ ਸਾਹਿਬ ਮੇਰੇ ਨਾਲ ਬਹਿਸ ਕਰ ਲੈਣ, ਮੈਂ ਉਧੇੜ ਦੂੰਗਾ। ਦੇਖੋ ਯਾਰ, ਤੁਹਾਡੇ ਤੋਂ ਉਮਰ 'ਚ ਬਹੁਤ ਵੱਡੇ ਨੇ ਬਾਜਵਾ ਸਾਹਿਬ, ਮੇਰੇ ਖਿਆਲ ਵੀਹ ਪੱਚੀ ਸਾਲ ਵੱਡੇ ਹੋਣੇ ਆ। ਤੁਸੀਂ ਪੰਜਾਹ ਸਾਲ ਦੇ ਹੋ, ਸੱਤਰ ਸਾਲ ਦੇ ਨੇ। ਸੋ ਇਹ ਗੱਲ ਸ਼ੋਭਾ ਨਹੀਂ ਦਿੰਦੀ ਇੱਕ ਤਾਂ ਤੁਹਾਨੂੰ। ਕੋਈ।
ਮੈਂ ਮੁੱਖ ਮੰਤਰੀ ਸਾਹਿਬ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਸਰਦਾਰ ਪ੍ਰਤਾਪ ਸਿੰਘ ਬਾਜਵੇ ਦੀ ਗੱਲ ਦਾ ਇੰਨਾ ਗੰਭੀਰਤਾ ਨਾਲ ਨੋਟਿਸ ਲੈ ਕੇ ਕੇਸ ਨੂੰ ਦਰਜ ਕਰ ਦਿੱਤਾ। ਜੇ ਤੁਹਾਨੂੰ ਬਤੌਰ ਹੋਮ ਮਿਨਿਸਟਰ, ਬਤੌਰ ਮੁੱਖ ਮੰਤਰੀ ਇੰਨਾ ਆਪਣੇ ਆਪ ਤੇ ਵਿਸ਼ਵਾਸ ਹੈ ਕਿ ਪੰਜਾਬ ਦੇ ਵਿੱਚ ਕੋਈ ਹੋਰ ਗਰਨੇਡ ਜਾਂ ਬੰਬ ਨਹੀਂ ਫਟੇਗਾ, ਤੇ ਚੰਗੀ ਗੱਲ ਹੈ, ਤੁਸੀਂ ਪੰਜਾਬ ਦੀ ਜਨਤਾ ਨੂੰ ਭਰੋਸਾ ਦਿਓ ਕਿ ਜੇ ਇੱਕ ਵੀ ਬੰਬ ਹੁਣ ਪੰਜਾਬ ਦੇ ਵਿੱਚ ਫਟਿਆ ਜਾਂ ਗਰਨੇਡ ਫਟਿਆ ਤੇ ਮੈਂ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਦਿਆਂਗਾ।
ਇਹ ਕੰਸਰਨ ਸੀ ਕਿ ਜੇ ਬੱਤੀ ਲਾਈਵ ਬੰਬ ਇਹ ਜੇ ਪੰਜਾਬ ਦੇ ਵਿੱਚ ਪਏ ਨੇ ਤੇ ਇਹ ਸੋਰਸ ਆਫ ਇਨਫੋਰਮੇਸ਼ਨ ਬਾਜਵਾ ਸਾਹਿਬ ਕੋਲ ਕਿੱਥੋਂ ਆਈ, ਇਹਦੇ ਬਾਰੇ ਸਰਕਾਰ ਨੇ, ਪੁਲਿਸ ਨੇ ਪੁੱਛਣ ਦੀ ਕੋਸ਼ਿਸ਼ ਕੀਤੀ। ਪੁਲਿਸ ਦੀ ਟੀਮ, ਇੰਟੈਲੀਜੈਂਸ ਦੀ ਟੀਮ ਉਹਨਾਂ ਦੇ ਘਰ ਗਈ, ਉਹਨਾਂ ਨੇ ਕੋਆਪਰੇਟ ਕਰਨ ਤੋਂ ਜਵਾਬ ਦੇ ਦਿੱਤਾ। ਔਰ ਸਾਡਾ ਕੰਸਰਨ ਇਹ ਹੋਇਆ ਫਿਰ ਕਿ ਜੇ ਉਹਨਾਂ ਕੋਲ ਇਹ ਜਾਣਕਾਰੀ ਹੈ, ਜਿਹੜੀ ਕਿ ਇੱਕ ਐਕਸਕਲੂਸਿਵ ਜਾਣਕਾਰੀ ਪੰਜਾਬ ਤੇ ਦੇਸ਼ ਦੀ ਸੁਰੱਖਿਆ ਦੇ ਨਾਲ ਜੁੜੀ ਹੋਈ, ਜੇ ਪੰਜਾਬ ਪੁਲਿਸ ਕੋਲ, ਇੰਟੈਲੀਜੈਂਸ ਏਜੰਸੀਜ਼ ਕੋਲ ਔਰ ਪੰਜਾਬ ਦੇ ਮੁੱਖ ਮੰਤਰੀ ਔਰ ਹੋਮ ਮਿਨਿਸਟਰ bhagwantmann ਕੋਲ ਨਹੀਂ ਹੈ, ਤੇ ਬਾਜਵਾ ਸਾਹਿਬ ਕੋਲ ਕਿੱਥੇ ਪਹੁੰਚੀ?
ਖੈਰ, ਇੱਕ ਪਾਸੇ ਜਿੱਥੇ ਪੰਜਾਬ ਦੀ ਪੋਲਿਟਿਕਸ ਹੈਂਡ ਗ੍ਰੇਨੇਡ ਪੋਲਿਟਿਕਸ ਨੂੰ ਲੈ ਕੇ ਭਖੀ ਹੋਈ ਹੈ, ਦੂਜੇ ਪਾਸੇ ਅਮਰੀਕਾ ਦੇ ਵਿੱਚ ਹਰਪ੍ਰੀਤ ਸਿੰਘ ਨਾਂ ਦੇ ਇੱਕ ਟੈਰਰਿਸਟ ਦੀ ਗ੍ਰਿਫਤਾਰੀ ਹੋਈ ਹੈ। ਹਰਪ੍ਰੀਤ ਸਿੰਘ ਨੂੰ ਪਾਸੀਆ ਦੇ ਨਾਂ ਤੇ ਵੀ ਜਾਣਿਆ ਜਾਂਦਾ। ਪਾਸੀਆ ਅਜਨਾਲੇ ਦਾ ਇੱਕ ਪਿੰਡ ਹੈਗਾ ਤੇ ਹਰਪ੍ਰੀਤ ਸਿੰਘ ਪਾਸੀਆ ਦੇ ਉੱਪਰ ਇਹ ਐਲੀਗੇਸ਼ਨ ਸੀ ਕਿ ਉਹ ਪੰਜਾਬ ਦੇ ਵਿੱਚ ਸੋਲਾਂ ਹੈਂਡ ਗ੍ਰੇਨੇਡ ਹਮਲਿਆਂ ਦਾ ਆਰੋਪੀ ਹੈ, ਲੋੜੀਂਦਾ। ਪਾਸੀਆ ਕਈ ਕ੍ਰਿਮੀਨਲ ਐਲੀਗੇਸ਼ਨਸ ਫੇਸ ਕਰ ਰਿਹਾ ਸੀ ਤੇ ਉਹ ਦੋ ਹਜ਼ਾਰ ਇੱਕੀ ਦੇ ਦੌਰਾਨ ਕੋਲੰਬੀਆ ਦੇ ਰਾਹੀਂ ਉਹ ਅਮਰੀਕਾ ਪਹੁੰਚ ਗਿਆ ਤੇ ਐਫਬੀਆਈ ਨੇ ਉਸ ਨੂੰ ਹੁਣ ਗਿਰਫਤਾਰ ਕੀਤਾ ਹੈ। ਤੇ ਐਫਬੀਆਈ ਦਾ ਕਹਿਣਾ ਹੈ ਕਿ ਉਹ ਬਰਨਰ ਨਾਂ ਦੀ ਇੱਕ ਮੋਬਾਈਲ ਫੋਨ ਐਪਲੀਕੇਸ਼ਨ ਦਾ ਇਸਤੇਮਾਲ ਕਰ ਰਿਹਾ ਸੀ ਤਾਂ ਕਿ ਉਸ ਦੀ ਜਿਹੜੀ ਲੋਕੇਸ਼ਨ ਹੈ ਉਸ ਦਾ ਪਤਾ ਨਾ ਲਗਾਇਆ ਜਾ ਸਕੇ। ਤੁਹਾਨੂੰ ਦੱਸ ਦਈਏ ਕਿ ਬਰਨਰ ਇੱਕ ਇਹੋ ਜਿਹੀ ਐਪਲੀਕੇਸ਼ਨ ਹੈ ਜਿਸ ਦਾ ਇਸਤੇਮਾਲ ਵੱਡੇ ਪੱਧਰ ਤੇ ਕੈਨੇਡਾ ਤੇ ਅਮਰੀਕਾ ਦੇ ਲੋਕੀ ਕਰਦੇ ਨੇ। ਬਰਨਰ ਦੇ ਐਪਲੀਕੇਸ਼ਨ ਦੇ ਨਾਲ ਤੁਸੀਂ ਇੱਕ ਨੰਬਰ ਕ੍ਰੀਏਟ ਕਰ ਸਕਦੇ ਹੋ ਤੇ ਨੰਬਰ ਨੂੰ ਡਿਲੀਟ ਕਰ ਸਕਦੇ ਹੋ ਤੇ ਇੱਕ ਵਾਰ ਹੋਰ ਨਵਾਂ ਡਿਲੀਟ ਨੰਬਰ ਤੁਸੀਂ ਕ੍ਰੀਏਟ ਕਰ ਸਕਦੇ ਹੋ ਤੇ ਡਿਸਪੋਜ਼ੇਬਲ ਜਿਹੜਾ ਮੋਬਾਈਲ ਫੋਨ ਨੰਬਰ ਤੁਸੀਂ ਇਸ ਐਪਲੀਕੇਸ਼ਨ ਦਾ ਯੂਜ਼ ਕਰਦੇ ਹੋਇਆਂ ਕ੍ਰੀਏਟ ਕਰਦੇ ਹੋ। ਤਾਂ ਇਹ ਜਿਹੜਾ ਪਾਸੀਆ ਹੈ ਉਹ ਵੀ ਇਸ ਬਰਨਰ ਐਪਲੀਕੇਸ਼ਨ ਦਾ ਇਸਤੇਮਾਲ ਕਰ ਰਿਹਾ ਸੀ, ਹੁਣ ਫੜਿਆ ਗਿਆ। ਪੁੱਛਤਾਛ ਉਸ ਤੇ ਹੋ ਰਹੀ ਹੈ। ਇਨੀਸ਼ੀਅਲ ਇਨਵੈਸਟੀਗੇਸ਼ਨ ਇਹ ਦੱਸ ਰਹੀ ਹੈ ਕਿ ਉਸ ਦੀ ਜਿਹੜੇ ਤਾਲੁਕਾਤ ਨੇ ਦੋ ਟੈਰਰ ਫੈਲਾਉਣ ਵਾਲੇ ਆਰਗੇਨਾਈਜੇਸ਼ਨਸ ਦੇ ਨਾਲ ਹੈਗੇ। ਇਹ ਟੈਰਰ ਆਰਗੇਨਾਈਜੇਸ਼ਨ ਕਿਹੜੇ ਨੇ ਉਹਨਾਂ ਦਾ ਖੁਲਾਸਾ ਫਿਲਹਾਲ ਨਹੀਂ ਹੋਇਆ, ਲੇਕਿਨ ਉਹ ਪੰਜਾਬ ਦੇ ਵਿੱਚ ਕਈ ਮਾਮਲਿਆਂ ਦੇ ਵਿੱਚ ਲੋੜੀਂਦਾ ਸੀ ਤੇ ਹੁਣ ਇਹ ਉਮੀਦ ਹੋ ਗਈ ਹੈ ਕਿ ਉਸ ਨੂੰ ਵੀ ਤਹੱਵੁਰ ਰਾਣਾ ਦੇ ਮਾਨਿੰਦ ਭਾਰਤ ਭੇਜਿਆ ਜਾਏਗਾ, ਕਿਉਂਕਿ ਹੁਣ ਟਰੰਪ ਐਡਮਿਨਿਸਟ੍ਰੇਸ਼ਨ ਨੇ ਇੰਡੀਆ ਨੂੰ ਐਸ਼ੋਰੈਂਸ ਦਿੱਤੀ ਹੈ ਕਿ ਜਿਹੜੇ ਕ੍ਰਿਮੀਨਲ ਨੇ, ਜਿਹੜੇ ਟੈਰਰਿਸਟ ਨੇ, ਜੇ ਅਮਰੀਕਾ ਦੀ ਧਰਤੀ ਦੇ ਵਿੱਚ ਕਿੱਥੇ ਵੀ ਛੁਪੇ ਹੋਏ ਨੇ, ਉਹਨਾਂ ਨੂੰ ਭਾਰਤ ਦੇ ਹਵਾਲੇ ਕੀਤਾ ਜਾਏਗਾ, ਉਹਨਾਂ ਨੂੰ ਭਾਰਤ ਭੇਜਿਆ ਜਾਏਗਾ ਤੇ ਭਾਰਤ ਦੇ ਵਿੱਚ ਜਿੰਨੇ ਜਿੰਨੇ ਵੀ ਮੁਕੱਦਮੇ ਉਹਨਾਂ ਦੇ ਖਿਲਾਫ ਚੱਲ ਰਹੇ ਨੇ, ਉਹਨਾਂ ਦੇ ਖਿਲਾਫ ਉਹਨਾਂ ਦੀ ਕਾਰਵਾਈ ਹੋਏਗੀ। ਤੇ ਪਾਸੀਏ ਦੀ ਅਰੈਸਟ ਦੇ ਬਾਅਦ ਹੁਣ ਜਿਹੜੇ anti anti national activist, terrorist, ਖਾੜਕੂ ਅਮਰੀਕਾ ਦੀ ਸ਼ਰਨ ਦੇ ਵਿੱਚ ਹੈ ਜਾਂ ਕਿਤੇ ਹੋਰ ਹੈ, ਉਹਨਾਂ ਦੀ ਦਿਲਾਂ ਦੀ ਧੜਕਣਾਂ ਵੱਧ ਗਈਆਂ ਨੇ, ਕਿਉਂਕਿ ਅਮਰੀਕਾ ਨੇ ਸਾਫ਼ ਕਰ ਦਿੱਤਾ ਕਿ ਕੋਈ ਵੀ ਹੋਵੇ, ਆਪਣੀ ਧਰਤੀ ਦੇ ਵਿੱਚ ਟੈਰਰਿਜ਼ਮ ਫੈਲਾਉਣ ਨਹੀਂ ਦਿੱਤਾ ਜਾਏਗਾ। ਤੇ ਇੰਡੀਆ ਦੇ ਖਿਲਾਫ ਜਿਹੜਾ ਐਂਟੀ ਇੰਡੀਆ ਪ੍ਰੋਪਗੈਂਡਾ ਚੱਲਦਾ ਹੈ ਕੈਨੇਡਾ ਦੇ ਵਿੱਚ ਜਾਂ ਫਿਰ ਅਮਰੀਕਾ ਦੇ ਵਿੱਚ, ਹੁਣ ਉਸ ਪ੍ਰੋਪਗੈਂਡੇ ਦੇ ਪਿੱਛੇ ਜਿਹੜੇ ਵੱਡੇ ਦਿਮਾਗ ਨੇ ਉਹ ਵੀ ਹਿੱਲ ਗਏ ਨੇ, ਕਿਉਂਕਿ ਜੇ ਪਾਸੀਆ ਅਰੈਸਟ ਹੋ ਗਿਆ ਤਾਂ ਉਸ ਨੂੰ ਭਾਰਤ ਜ਼ਰੂਰ ਭੇਜਿਆ ਜਾਏਗਾ ਤੇ ਭਾਰਤ ਦੇ ਵਿੱਚ, ਖਾਸ ਕਰ ਪੰਜਾਬ ਦੇ ਵਿੱਚ ਉਸ ਦੇ ਖਿਲਾਫ ਜਿਹੜੇ ਮਾਮਲੇ ਦਰਜ ਹੈ, ਉਹਨਾਂ ਨੂੰ ਲੈ ਕੇ ਉਸ ਦੀ ਗ੍ਰਿਫਤਾਰੀ ਹੋਏਗੀ, ਉਸ ਦੀ ਇੰਟਰੋਗੇਸ਼ਨ ਹੋਏਗੀ। ਇਹ ਉਮੀਦ ਹੁਣ ਕੀਤੀ ਜਾ ਰਹੀ ਹੈ। ਇਹ ਸਨ ਅੱਜ ਦਾ ਵੀਡੀਓ। ਅੱਜ ਦੇ ਵੀਡੀਓ ਦੇ ਵਿੱਚ ਅਸੀਂ ਚਰਚਾ ਕੀਤੀ ਕਿ ਇੱਕ ਪਾਸੇ ਜਿੱਥੇ ਪੰਜਾਬ ਦੇ ਪੋਲੀਟੀਸ਼ੀਅਨ ਇੱਕ ਦੂਜੇ ਤੇ ਉਲਝੇ ਹੋਏ ਨੇ, ਇੱਕ ਦੂਜੇ ਤੇ ਐਲੀਗੇਸ਼ਨ ਲਾ ਰਹੇ ਨੇ, ਕੀਚੜ ਉਛਾਲਣੇ ਦੇ ਵਿੱਚ ਲੱਗੇ ਹੋਏ ਨੇ, ਬੰਮ ਨੂੰ ਲੈ ਕੇ, ਹੈਂਡ ਗ੍ਰੇਨੇਡਸ ਨੂੰ ਲੈ ਕੇ ਇੱਕ ਪੋਲਿਟਿਕਸ ਹੋ ਰਹੀ ਹੈ, ਤੇ ਦੂਜੇ ਪਾਸੇ ਹੁਣ ਅਮਰੀਕਾ ਦੀ ਐਫਬੀਆਈ ਏਜੰਸੀ ਨੇ ਇੱਕ ਬੰਦਾ ਫੜ ਲਿਆ ਹੈ ਜਿਹੜੇ ਪੰਜਾਬ ਦੇ ਵਿੱਚ ਸਾਹਮਣੇ ਆਏ ਸੋਲਾਂ ਬੰਮ ਬਲਾਸਟਾਂ ਦੇ ਵਿੱਚ, ਹੈਂਡ ਗ੍ਰੇਨੇਡ ਹਮਲਿਆਂ ਦੇ ਵਿੱਚ ਲੋੜੀਂਦਾ ਸੀ। ਹਰਪ੍ਰੀਤ ਉਸ ਦਾ ਨਾਂ ਹੈ ਤੇ ਉਸ ਨੂੰ ਪਾਸੀਆ ਕਿਹਾ ਜਾਂਦਾ। ਪਾਸੀਆ ਅਜਨਾਲੇ ਦਾ ਇੱਕ ਪਿੰਡ ਹੈਗਾ, ਇਹ ਉਹਨਾਂ ਦਾ ਕਹਿਣਾ ਹੈ। ਖੈਰ, ਪੰਜਾਬ ਦੇ ਵਿੱਚ ਹੈਂਡ ਗ੍ਰੇਨੇਡ ਦੀ ਪੋਲਿਟਿਕਸ ਨੂੰ ਲੈ ਕੇ ਜਿਹੜਾ ਚਰਚਾਵਾਂ ਦਾ ਬਾਜ਼ਾਰ ਗਰਮ ਹੈ, ਪੋਲਿਟਿਕਸ ਗਰਮ ਹੋ ਰਹੀ ਹੈ, ਭਖੀ ਹੋਈ ਹੈ, ਤੇ ਦੂਜੇ ਪਾਸੇ ਇੱਕ ਟੈਰਰਿਸਟ ਨੂੰ ਅਰੈਸਟ ਕੀਤਾ ਗਿਆ ਜਿਹੜਾ ਇਹ ਬੰਮ ਫੋੜਨੇ ਦੇ ਵਿੱਚ ਲੱਗਿਆ ਹੋਇਆ ਸੀ। ਕੀ ਸੱਚਮੁੱਚ ਪੰਜਾਬ ਦੇ ਵਿੱਚ ਬੰਮ ਪਏ ਹੋਏ ਨੇ ਜਿਨ੍ਹਾਂ ਦਾ ਇਸਤੇਮਾਲ ਨਹੀਂ ਹੋਇਆ, ਉਹਨਾਂ ਨੂੰ ਗਾਇਬ ਕਰ ਦਿੱਤਾ ਗਿਆ? ਕੀ ਇਹ ਖਬਰ ਝੂਠੀ ਹੈ ਤੇ ਫਿਰ ਇਨਵੈਸਟੀਗੇਸ਼ਨ ਕੀ ਕਹਿੰਦੀ ਹੈ, ਇਹ ਤਾਂ ਵਕਤ ਹੀ ਦੱਸੇਗਾ। ਲੇਕਿਨ ਫਿਲਹਾਲ ਪੰਜਾਬ ਦੇ ਵਿੱਚ ਇੱਕ ਪਾਸੇ ਤਾਂ ਪੋਲਿਟਿਕਸ ਹੋ ਰਹੀ ਹੈ ਤੇ ਦੂਜੇ ਪਾਸੇ ਹੈਂਡ ਗ੍ਰੇਨੇਡ ਜਿਹੜੇ ਹਮਲੇ ਹੋਏ, ਉਸ ਦਾ ਮਾਸਟਰਮਾਈਂਡ ਗ੍ਰਿਫਤਾਰ ਹੋ ਗਿਆ ਹੈ, ਹਰਪ੍ਰੀਤ ਉਸ ਦਾ ਨਾਂ ਹੈ ਤੇ ਫੋਟੋ ਤੁਸੀਂ ਦੇਖ ਰਹੇ ਹੋ, ਤੇ ਹੁਣ ਉਮੀਦ ਕੀਤੀ ਜਾ ਰਹੀ ਹੈ ਕਿ ਛੇਤੀ ਉਸ ਨੂੰ ਭਾਰਤ ਭੇਜ ਦਿੱਤਾ ਜਾਏਗਾ। ਐਸਾ ਅੱਜ ਦਾ ਵੀਡੀਓ ਤੁਹਾਨੂੰ ਕਿਵੇਂ ਜਿਹਾ ਲੱਗਿਆ, ਸਾਨੂੰ ਜ਼ਰੂਰ ਦੱਸਿਓ। ਜੇ ਚੈਨਲ ਪਸੰਦ ਆ ਰਿਹਾ ਤਾਂ ਉਸ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਤਿ ਸ਼੍ਰੀ ਅਕਾਲ।